ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕਿਵੇਂ ਹੋ? I hope friend ਤੁਸੀਂ ਸਾਰੇ ਠੀਕ ਹੋਵੋਗੇ ਤੇ ਮੈਂ ਵੀ ਠੀਕ ਹਾਂ। ਅੱਜ ਦਾ ਵਲੌਗ ਆਪਾਂ ਸਟਾਰਟ ਕਰ ਰਹੇ ਹਾਂ ਸਵੇਰ ਤੋਂ। ਸਵੇਰ ਵੀ ਨਹੀਂ ਹੈਗੀ, ਦੁਪਹਿਰ ਹੋ ਗਈ। ਕੰਮ ਕੁੰਮ ਤਾਂ ਵੈਸੇ ਮੈਂਨੇ ਕਰ ਲਏ, ਪਰ ਫਿਰ ਵੀ ਬੱਚਿਆਂ ਨੇ ਹਨਾ ਦੇਖੋ ਬਹੁਤ ਗਾਹ ਪਾਤਾ। ਸੰਡੇ ਹੋਣ ਕਰਕੇ ਖੇਡਣ ਲੱਗ ਰਹੇ ਨੇ। ਗੇਟ ਗੂਟ ਮੈਂ ਲਾ ਰੱਖੇ ਨੇ ਤਾਂ ਕਿ ਹਨਾ ਠੰਡ ਜ਼ਿਆਦਾ ਹੋ ਰਹੀ ਹੈ, ਧੁੱਪ ਤਾਂ ਅੱਜ ਨਿਕਲੀ ਨਹੀਂ। ਤੇ ਇੱਧਰ ਵਿਛਾ ਰੱਖਿਆ ਸੀਗਾ ਮੈਨੇ ਸੂਟ। ਮੈਂ ਕਿਹਾ ਚਲੋ ਮੈਂ ਆਪਣਾ ਸੂਟ ਕਟਿੰਗ ਕਰਦੀ ਹਾਂ ਵੈਲਵਟ ਦਾ। ਤੇ ਇਹਦੀ ਵੀਡੀਓ ਆਪਾਂ ਤੁਹਾਨੂੰ ਦੂਜੇ ਚੈਨਲ ਤੇ ਦਵਾਂਗੇ, ਕਿਵੇਂ ਆਪਾਂ ਵੈਲਵਟ ਦਾ ਸੂਟ ਹੈ, ਸ਼ਨੀਲ ਦਾ ਜਿਹੜਾ ਸੂਟ ਹੁੰਦਾ, ਉਹ ਆਪਾਂ ਕਟਿੰਗ ਕਰਦੇ ਹੁੰਦੇ ਆ। ਠੀਕ ਹੈ ਜੀ, ਇਹ ਮੈਨੇ ਵਿਛਾ ਰੱਖਿਆ ਤੇ ਹੁਣ ਮੇਰਾ ਪਾਣੀ ਵੀ ਗਰਮ ਹੋ ਗਿਆ। ਮੈਂ ਕਿਹਾ ਚਲੋ ਪਹਿਲਾਂ ਮੈਂ ਨਹਾ ਕੇ ਫੇਰ ਇਹਨੂੰ ਕਟਿੰਗ ਕਰਾਂਗੀ। ਇੱਕ ਪੀਸ ਤਾਂ ਇਹਦਾ ਮੈਂ ਲਾ ਲਿਆ, ਇਹਦੀ ਕਟਿੰਗ ਮੈਂ ਤੁਹਾਨੂੰ ਦੂਜੇ ਚੈਨਲ ਤੇ ਦਵਾਂਗੀ। ਕਢਾਈ ਵਾਲਾ ਸੂਟ ਹੈ, ਇੱਕ ਪੀਸ ਮੈਂ ਇਹਦਾ ਲਾ ਲਿਆ ਫਰੰਟ। ਤੇ ਇਹਦੇ ਵੀ ਹੈ ਨਾ ਜਿਹੜੇ ਆਪਾਂ ਵੈਲਵਟ ਸੂਟ ਹੁੰਦਾ, ਉਹ ਆਪਾਂ ਆਮ ਸੂਟ ਜਿਹੜੇ ਹੁੰਦੇ ਨੇ ਉਵੇਂ ਨਹੀਂ ਕਟਿੰਗ ਕਰ ਸਕਦੇ ਹੈਗੇ ਇਹਨੂੰ। ਇਹਨੂੰ ਖਾਸ ਤਰੀਕਾ ਹੈਗਾ ਇਹਦਾ ਕਟਿੰਗ ਕਰਨ ਦਾ। ਕੁਝ ਜਿਹੜੇ ਜ਼ਰੂਰੀ ਚੀਜ਼ਾਂ ਹੁੰਦੀਆਂ ਨੇ, ਉਹ ਮੈਂ ਤੁਹਾਨੂੰ ਆਪਣੇ ਦੂਜੇ ਚੈਨਲ ਤੇ ਦੱਸਾਂਗੀ। ਅਗਰ ਤੁਹਾਨੂੰ ਸਿਲਾਈ ਦੇ ਰਿਲੇਟਡ ਹੈ ਨਾ ਇੰਟਰਸਟ ਹੈਗਾ ਤਾਂ ਤੁਸੀਂ ਆਪਣੇ ਦੂਜੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਤੇ ਵੈਸੇ ਕੰਮ ਹੋ ਗਿਆ ਸੀਗਾ, ਪਰ ਸਰਦੀ ਕਰਕੇ ਨਾ ਬੱਚਿਆਂ ਨੇ ਖੇਲ ਰਹੇ, ਮੈਂ ਕਿਹਾ ਚੱਲ ਅੰਦਰ ਖੇਡੀ ਜਾਣਗੇ, ਨਹੀਂ ਤਾਂ ਫਿਰ ਉੱਪਰ ਜਾ ਕੇ ਹੈ ਨਾ, ਫਿਰ ਉੱਪਰ ਜਾਂਦੇ ਨੇ, ਫਿਰ ਉੱਪਰ ਠੰਡ ਹੋਈ ਪਈ ਹੈ। ਪਾਣੀ ਮੈਨੇ ਲਾ ਰੱਖਿਆ, ਪਾਣੀ ਮੇਰਾ ਇੱਥੇ ਗਰਮ ਹੋ ਗਿਆ, ਆਹ ਦੇਖੋ ਹੈ ਨਾ। ਤੇ ਸਿਰ ਤੇ ਲਾਈ ਹੋਈ ਹੈ ਮੈਨੇ ਮਹਿੰਦੀ। ਮੈਂ ਕਿਹਾ ਹੁਣ ਮੈਂ ਸਿਰ ਧੋ ਕੇ ਫੇਰ ਮੈਂ ਸੂਟ ਕਟਿੰਗ ਕਰਾਂਗੀ। ਠੀਕ ਹੈ ਜੀ, ਝਾੜੂ ਝੂੜੂ ਮੈਂ ਲਾ ਲਿਆ ਸੀ, ਪੋਚੇ ਅੱਜ ਮੈਂ ਲਾਏ ਨਹੀਂ ਹੈਗੇ। ਆਹ ਦੇਖੋ, ਕੱਪੜੇ ਵੀ ਮੇਰੇ ਪੌੜੀਆਂ ਤੇ ਕੱਢੇ ਪਏ ਨੇ ਜਿਹੜੇ ਮੈਨੇ ਪਾਉਣੇ ਨੇ। ਦਿਖਾਵਾਂ ਤੁਹਾਨੂੰ ਕਿੰਨਾ ਇਹਨਾਂ ਨੇ ਗਾਹ। ਪਹਿਲਾਂ ਤਾਂ ਇੱਥੇ ਇਹਨਾਂ ਨੇ ਘਰ ਬਣਾ ਰੱਖਿਆ ਸੀਗਾ, ਆਹ ਕਾਊਂਟਰ ਦੇ ਥੱਲੇ, ਆਹ ਸੋਫੇ ਤੇ ਦੇਖੋ ਖਿਲੌਣੇ, ਸਾਰੇ ਕਿਤੇ ਖਿਲੌਣੇ। ਹੁਣ ਆਹ ਖੁੰਝੇ 'ਚ ਵੜਿਆ ਬੈਠਿਆ ਸੀ। ਪਹਿਲਾਂ ਤਾਂ ਆਹ ਸੋਫੇ ਤੇ ਇੱਥੇ ਘਰ ਬਣਾਇਆ ਇਹਨਾਂ ਨੇ, ਹੈਂ। ਆਹ ਸੋਫੇ ਤੇ ਖਿਲੌਣੇ, ਇੱਥੇ ਆਹ ਦੇਖੋ, ਇੱਥੇ ਇਹਨੇ ਘਰ ਬਣਾਇਆ ਆਪਣਾ। ਸਾਰੇ ਕਿਤੇ ਇਹਨਾਂ ਨੇ ਗਾਹ ਪਾ ਰੱਖਿਆ। ਮੈਂ ਕਿਹਾ ਚੱਲ ਖੇਡੀ ਜਾਣ ਦੇ, ਕੋਈ ਨਾ ਫੇਰ ਚੱਕ ਦੇਵਾਂਗੇ। ਠੰਡ ਹੋਈ ਪਈ ਆ, ਨਹੀਂ ਤਾਂ ਫਿਰ ਬੱਚੇ ਉੱਪਰ ਇੱਧਰ ਵੀ ਖਿਲੌਣੇ ਇਹਦੇ, ਸਾਰੇ ਕਿਤੇ ਖਿਲੌਣੇ। ਤੇ ਹੁਣ ਮੈਂ ਨਹਾ ਕੇ ਆਉਣੀ ਆ। ਪਾਣੀ ਆਪਣਾ ਦੇਖੋ ਹੋ ਗਿਆ ਗਰਮ। ਠੀਕ ਹੈ ਜੀ, ਫੇਰ ਨਹਾਉਣੀ ਆ ਮੈਂ ਹੁਣ।
ਮੰਮਾ ਬਣਾ ਰਹੇ ਨੇ ਰੋਟੀ।
ਮੈਂ ਨਹਾ ਕੇ ਆ ਗਈ ਆ ਤੇ ਸ਼ਾਨੀ ਕਹਿਣ ਲੱਗਿਆ ਵੀ ਮੰਮਾ ਮੈਨੂੰ ਭੁੱਖ ਲੱਗੀ ਹੈ। ਮੈਂ ਭੁੱਖ ਤਾਂ ਮੈਨੂੰ ਵੀ ਲੱਗੀ ਹੈ ਨਾ। ਅਸੀਂ ਦੋਨੇ ਰਹਿ ਗਏ ਸੀਗੇ ਰੋਟੀ ਖਾਣ ਕੰਨੀਓ ਤੇ ਮੇਰੀ ਤੇ ਸ਼ਾਨੂ ਦੀ ਲਾ ਲਈ ਮੈਂ ਰੋਟੀਆਂ, ਬਸ ਬਣਾ ਹੀ ਲਈਆਂ ਮੈਨੇ, ਦੋ ਉਹਦੀਆਂ, ਚਾਰ ਰੋਟੀਆਂ ਮੇਰੀਆਂ। ਰਮਨੀਤ ਨੇ ਪਹਿਲੇ ਖਾ ਲਈ ਸੀ।
ਸ਼ਾਨ ਸੁੱਕੀ ਰੋਟੀ ਲੱਗ ਰਿਹਾ ਸ਼ਾਨ ਤਾਂ ਖਾਣ।
ਸੁੱਕੀ ਰੋਟੀ ਨੇ ਆਲੂ ਵਿੱਚ ਪਾ ਕੇ, ਆਲੂ ਵਾਲੀ ਖਾਂਦਾ ਇਹ। ਬਸ ਰੋਟੀ ਆਪਣੀ ਬਣ ਗਈਆਂ ਨੇ।
ਤੇ ਮੈਂ ਕਬੂਤਰਾਂ ਵਾਸਤੇ ਬਣਾਇਆ ਖੁੱਡਾ ਤੇ ਮੰਮਾ ਬਣਾਉਣ ਨਹੀਂ ਦੇ ਰਹੇ, ਪਰ ਮੈਂਨੇ ਤਾਂ ਫਿਰ ਵੀ ਬਣਾ ਲਿਆ ਧੱਕੇ ਨਾਲ। ਦੇਖਦੇ ਆ ਹੁਣ ਮੰਮਾ ਡੈਡੀ।
ਮੈਂ ਢਾਵਾਂਗੀ।
ਮੰਮਾ ਡੈਡੀ ਦੇਖਦੇ ਹੁਣ ਰੱਖਣ ਦਿੰਦੇ ਨੇ ਕਿ ਨਾ।
ਢਾਵਾਂਗੀ ਮੈਂ। ਹਾਂ।
ਨਾ ਮੰਮਾ।
ਮੈਨੂੰ ਵਧੀਆ ਲੱਗਦੇ ਕਬੂਤਰ ਰੱਖਣੇ। ਪੰਛੀ ਨੂੰ ਪਿੰਜਰੇ 'ਚ ਕੈਦ ਰੱਖਣਾ ਪਤਾ ਪਾਪ ਲੱਗਦਾ। ਨਾਲੇ ਕਬੂਤਰ ਹਮੇਸ਼ਾ ਜਾੜ ਭਾਲਦੇ ਨੇ।
ਮੈਂ ਤਾਂ ਊਂ ਵੈਸੇ ਊਂ ਰੱਖ ਕੇ ਦੇਖਣਾ ਮੰਮਾ।
ਨਾ, ਨਾ, ਨਾ।
ਰੱਖ ਲੈ।
ਪਹਿਲਾਂ ਸਾਨੇ ਜੋਏ ਰੱਖਿਆ ਸੀਗਾ, ਜੋਏ ਅਸੀਂ ਕਿਸੇ ਨੂੰ ਦੇਤਾ ਹੈ ਨਾ, ਕਿਉਂਕਿ ਉਹਦੀ ਚੰਗੀ ਤਰ੍ਹਾਂ ਦੇਖਭਾਲ ਵੀ ਨਹੀਂ ਹੁੰਦੀ ਸੀਗੀ ਤੇ ਅਸੀਂ ਜਦੋਂ ਘਰੇ ਨਹੀਂ ਹੁੰਦੇ ਸੀ ਫਿਰ ਬਹੁਤ ਜ਼ਿਆਦਾ ਭੌਂਕਦਾ ਸੀਗਾ। ਫਿਰ ਉਹ ਹੈ ਨਾ ਆਂਢੇ ਗੁਆਂਢੇ ਨੂੰ ਡਿਸਟਰਬ ਕਰਦਾ ਸੀਗਾ, ਨਾਲ ਦੁਕਾਨਾਂ ਵਾਲਿਆਂ ਨੂੰ। ਫਿਰ ਅਸੀਂ ਨੇ ਦੇ ਹੀ ਦਿੱਤਾ ਉਹਨਾਂ ਨੂੰ, ਫਾਰਮ ਵਾਲਿਆਂ ਨੂੰ। ਉਹ ਕਹਿੰਦੇ ਅਸੀਂ ਲੈ ਜਾਂਦੇ ਹਾਂ, ਸਾਡੇ ਮੁਰਗੇ ਵਗੈਰਾ ਰੱਖੇ ਹੋਏ ਨੇ, ਵਧੀਆ ਅੰਡੇ ਉਂਡੇ ਖਾ ਕੇ ਮੋਟਾ ਤਕੜਾ ਹੋ ਜਾਊਗਾ। ਨਹੀਂ, ਮੈਂ ਕਿਹਾ ਤੈਨੇ ਆਪਣੇ ਜੋਏ ਦੀ ਕੇਅਰ ਨਹੀਂ ਵਧੀਆ ਕਰੀ ਹੈਗੀ ਤਾਂ ਆਪਾਂ ਕਬੂਤਰ ਵੀ ਨਹੀਂ ਰੱਖਣੇ ਹੈਗੇ। ਵੈਸੇ ਵੀ ਕਬੂਤਰ ਪਸੰਦ ਵੀ ਨਹੀਂ ਹੈਗੇ ਰੱਖਣੇ। ਹਾਲੇ ਜੋਏ ਦਾ ਫਿਰ ਵੀ ਪਿਆਰ ਆਉਂਦਾ ਕੁੱਤਿਆਂ ਦਾ, ਤਾਂ ਕਬੂਤਰਾਂ ਦਾ ਕੀ ਹੈ, ਹਨਾ? ਤੇ ਉਹਨਾਂ ਵਿਚਾਰਿਆਂ ਨੂੰ ਕੈਦ 'ਚ ਰੱਖਣਾ ਪਾਪ ਹੀ ਲੱਗਦਾ, ਨਹੀਂ ਰੱਖਣਾ। ਖੁੱਡਾ ਤਾਂ ਤੇਰਾ ਮੈਂ ਕੱਲ੍ਹ ਨੂੰ ਹੀ ਢਾਹ ਦੂੰਗੀ।
ਕਿਉਂ?
ਇੱਧਰਲੀ ਸਾਈਡ ਤੇ ਲੋੜ ਆ ਯਾਰ, ਉੱਥੇ।
ਚੁੱਲ੍ਹਾ ਹੀ ਲੈ ਲੈ ਫਿਰ, ਆਪਣੇ ਵੀ ਕੰਮ ਆ ਜਾਏ। ਮੱਗ ਦਾ ਆਪਾਂ ਨੇ ਕੀ ਕਰਨਾ ਬਾਅਦ ਚ? ਨਹੀਂ। ਚੁੱਲ੍ਹੇ ਤੇ ਤਾਂ ਰੋਟੀ ਵੀ ਗਰਮ ਹੋ ਜਾਂਦੀ ਹੈ, ਸਬਜ਼ੀ ਗਰਮ ਹੋ ਜਾਂਦੀ ਹੈ, ਬਾਅਦ ਚ ਵੀ ਕੰਮ ਆਉਂਦਾ।
ਚੁੱਲ੍ਹਾ ਲੈ ਲੈ, ਇੱਕ ਹੋਰ ਲੈ ਲੈ।
ਹੀਟਰ ਲੈ ਲਓ ਇੱਕ ਦੂਜਾ।
ਹੀਟਰ ਲੈ ਲੈ, ਕੰਮ ਨਹੀਂ ਕਰਦਾ ਭੈਣ।
ਕਿਉਂ? ਨਾਲ ਦੀ ਨਾਲ ਗਰਮ ਗਰਮ ਧੋ ਦਿੰਦੇ ਆ। ਸਾਬਣ ਵੀ ਲਾਉਂਦੇ ਨੇ, ਨਹੀਂ ਧੋਂਦੇ ਹੋ।
ਤੁਹਾਨੂੰ 700-800 ਰੁਪਏ।
700-800 ਦੀ ਗੱਲ ਨਹੀਂ। ਆਪਣੇ ਛੋਟਾ ਸਿਲੰਡਰ ਪਿਆ।
ਉਹ ਯਾਰ, ਕੱਲ੍ਹ ਨੂੰ ਤੂੰ ਫੇਰ ਪੱਲੇ ਨਹੀਂ ਪੈਂਦੀ।
ਬਸ ਇੰਨੀ ਬਹੁਤ।
ਤੇ ਲੋ ਜੀ ਫਰੈਂਡ, ਨਹਾ ਕੇ ਆਪਾਂ ਆ ਗਏ ਆ। ਮੈਂ ਨਹਾ ਆਈ ਆ ਫਰੈਂਡ, ਠੀਕ ਹੈ ਜੀ। ਰਮਨੀਤ ਤੇ ਡੈਡੀ ਵੀ ਵਿੱਚ ਆ ਗਏ ਸੀਗੇ। ਉਹ ਆਏ ਸੀਗੇ ਆਪਣੇ ਚਾਹ ਬਣਾਉਣ ਵਾਲਾ ਜਿਹੜਾ ਜੱਗ ਜਿਹਾ ਨਹੀਂ ਹੁੰਦਾ, ਉਹ ਲੈਣ ਆਏ ਸੀਗੇ, ਕਿਉਂਕਿ ਉਹਨਾਂ ਨੂੰ ਕੰਮ ਤੇ ਔਖਾ ਹੋ ਰਿਹਾ ਚਾਹ ਕਰਨੀ ਉਹ। ਤੇ ਕਹਿੰਦੇ ਵੀ ਚਲੋ ਹਨਾ ਧੋਣਾ ਕਰਨਾ ਵੀ ਆਸਾਨ ਰਹਿੰਦਾ ਤੇ ਮਿੰਟ 'ਚ ਚਾਹ ਬਣ ਜਾਂਦੀ ਹੈ। ਫਿਰ ਉਹਨਾਂ ਨੂੰ ਮਿਲਿਆ ਨਹੀਂ ਹੈਗਾ, ਹੁਣ ਲੈਣ ਗਏ ਹੋਏ ਸੀਗੇ, ਆ ਗਏ ਵਾਪਸ ਉਹ, ਮਿਲਿਆ ਨਹੀਂ ਉਹਨਾਂ ਨੂੰ। ਸੰਡੇ ਕਰਕੇ ਦੁਕਾਨਾਂ ਬੰਦ ਨੇ, ਫਿਰ ਕੱਲ੍ਹ ਨੂੰ ਦੇਖਦੇ ਹਾਂ ਵੀ ਕੱਲ੍ਹ ਨੂੰ ਲਿਆਵਾਂਗੇ। ਤੇ ਹੁਣ ਮੈਂ ਕਰਦੀ ਆ ਜਿਹੜਾ ਆਪਣਾ ਆਹ ਵਾਲਾ ਜਿਹੜਾ ਹੈਗਾ ਇਹ ਵਾਲਾ ਸੂਟ ਕਟਿੰਗ। ਇਹਦੀ ਆਪਾਂ ਨੂੰ ਤੁਹਾਨੂੰ ਇਹਦੀ ਫੁੱਲ ਵੀਡੀਓ, ਫੁੱਲ ਕਟਿੰਗ ਦੀ ਵੀਡੀਓ ਆਪਣੇ ਦੂਜੇ ਚੈਨਲ ਦੇ ਉੱਤੇ ਮਿਲੂਗੀ, ਜਿਹੜਾ ਆਪਣਾ ਸਿੱਧੂ ਆਰਕੇ ਫੈਮਿਲੀ ਬਲੌਗ ਵਾਲਾ, ਠੀਕ ਹੈ ਜੀ, ਉਹ ਤੇ ਮਿਲੂਗੀ। ਸ਼ਨੀਲ ਵਾਲੇ ਸੂਟ ਨੂੰ ਆਪਾਂ ਕਿਵੇਂ ਕਟਿੰਗ ਕਰ ਸਕਦੇ ਹਾਂ, ਕੁਛ ਕੁ ਇਹਦੀਆਂ ਜਿਹੜੀਆਂ ਹੈਗੀਆਂ ਨੇ ਜਾਣਕਾਰੀਆਂ ਮੈਂ ਤੁਹਾਨੂੰ ਦੂਜੇ ਚੈਨਲ ਤੇ ਦਵਾਂਗੀ, ਠੀਕ ਹੈ ਜੀ। ਤੇ ਪਿੱਛੋਂ ਆ ਰਹੀ ਹੈ ਆਵਾਜ਼, ਆਵਾਜ਼ ਟੀਵੀ ਦੀ ਆ ਰਹੀ ਹੈ, ਕਿਉਂਕਿ ਹੁਣ ਸ਼ਾਮ ਨੂੰ ਨਾ ਮੈਨੇ ਮੁਸ਼ਕਿਲ ਨਾਲ ਬਿਠਾਇਆ, ਉੱਪਰ ਕੋਠੇ ਤੇ ਮਿੰਟ 'ਚ ਚੜ੍ਹ ਜਾਂਦਾ। ਮੈਂ ਉਹਨੂੰ ਮੁਸ਼ਕਿਲ ਨਾਲ ਬਿਠਾਇਆ ਟੀਵੀ ਦੀ, ਪਰ ਆਵਾਜ਼ ਘੱਟ ਨਹੀਂ ਕਰ ਰਿਹਾ ਹੈਗਾ, ਇਸ ਕਰਕੇ ਪਲੀਜ਼ ਇਗਨੋਰ ਕਰਿਓ। ਤੇ ਚਲੋ ਜੀ, ਮੈਂ ਹੁਣ ਇਹ ਜਿਹੜਾ ਸੂਟ ਹੈ ਕਟਿੰਗ ਕਰਦੀ ਹਾਂ, ਥੋੜੀ ਕਟਿੰਗ ਕਰਕੇ ਫਿਰ ਮੈਂ ਚਾਹ ਬਣਾਵਾਂਗੀ, ਠੀਕ ਹੈ ਜੀ। ਤੇ ਲੋ ਜੀ, ਆਪਾਂ ਹੁਣ ਇਹਨੂੰ ਵਿਛਾ ਲਿਆ, ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ। ਠੀਕ ਹੈ ਜੀ, ਇਹ ਹੋ ਗਿਆ ਆਪਣੇ ਨਿਸ਼ਾਨ ਤੇ ਇਹ ਨਿਸ਼ਾਨ ਨੂੰ ਮੈਂ ਇਹਦੇ ਨਾਲ ਮਿਲਾ ਦੇਵਾਂਗੀ। ਇੱਥੋਂ ਆਪਾਂ ਇਹਨੂੰ ਕਟਿੰਗ ਕਰਾਂਗੇ ਜੀ। ਉਹ ਹੋ ਗਈ ਆਪਣੀ ਸਲਵਾਰ ਕਟਿੰਗ ਤੇ ਲਾਈਨਿੰਗ ਵਾਲੀ ਕੱਟਾਂਗੇ ਆਪਾਂ ਇਹਨੂੰ, ਲਾਈਨਿੰਗ ਆਪਾਂ ਇਹਦੇ ਰੱਖ ਕੇ ਕੱਟ ਲਵਾਂਗੇ, ਠੀਕ ਹੈ ਜੀ। ਇੱਥੇ ਵੀ ਆਪਾਂ ਇੱਕ ਨਿਸ਼ਾਨ ਲਗਾ ਕੇ ਰੱਖ ਲੈਂਦੇ ਹਾਂ।
ਤੇ ਚਲੋ ਜੀ ਫਰੈਂਡ, ਲਾਈਨਿੰਗ ਵੀ ਆਪਣੀ ਸੁੱਕ ਗਈ ਹੋਣੀ, ਲਾਈਨਿੰਗ ਆਪਾਂ ਲੈ ਕੇ ਆਉਂਦੇ ਉਤਾਰ ਕੇ। ਤੇ ਟਾਈਮ ਸ਼ਾਇਦ 2 ਵੱਜ ਗਏ ਨੇ, ਹਨਾ, 2 ਵੱਜ ਗਏ ਟਾਈਮ। ਤੇ ਧੁੱਪ ਵੀ ਆਪਣੀ ਨਿਕਲ ਆਈ, ਧੁੱਪ ਵੀ ਥੋੜੀ ਬਹੁਤੀ ਨਿਕਲੀ। ਥੋੜੀ ਹਲਕੀ ਧੁੱਪ ਨਿਕਲੀ, ਪਤੰਗ ਵੀ ਉਡਾਉਣ ਲੱਗ ਗਏ। ਹਾਏ ਦੇਖੀ ਛੋਟੇ ਛੋਟੇ ਦੋ ਜਵਾਕ ਰੋਡ ਤੇ ਕਿਵੇਂ ਹੁੰਦੇ ਨੇ। ਦੇਖੀ ਥੱਲੇ ਵੀ ਆ, ਥੱਲੇ ਵੀ ਕਾਹਨੂੰ ਆਉਂਦੇ ਆ, ਸਾਈਡ ਤੋਂ ਆਇਆ ਕਰੋ।
2, 3, 4, 4, 5, 4, 5, 5।
ਲਾਈਨਿੰਗ ਆਪਣੀ ਸੁੱਕ ਗਈ।
7, 6,
ਓਹੋ।
7, 8।
ਤੇ ਇਹਨੂੰ ਹੁਣ ਪ੍ਰੈਸ ਨਹੀਂ ਆਪਾਂ ਕਰਦੇ ਹੈਗੇ, ਵਿੱਚ ਬਸ ਐਂ ਆਪਾਂ ਸੈਟਿੰਗ ਕਰ ਲਵਾਂਗੇ। ਦੇਖੀ ਲਿਬੜ ਵੀ ਗਈ ਥੋੜੀ ਜੀ, ਬੱਚਿਆਂ ਨੇ ਲਵੇੜਤੀ। ਮੈਂ ਸਿਰਫ ਜਿਹੜੀ ਲਾਈਨਿੰਗ ਹੈ ਲਗਾਵਾਂਗੀ ਸ਼ਰਟ ਤੇ ਸਲਵਾਰ ਤੇ, ਬਾਹਾਂ ਤੇ ਨਹੀਂ ਲਾਉਂਦੀ। ਲੋ ਜੀ, ਵੈਸੇ ਸੂਟ ਆਪਣਾ ਵੈਸੇ ਕਟਿੰਗ ਹੋ ਗਿਆ। ਹੁਣ ਇਹ ਤੇ ਕੱਪੜੇ ਤੇ ਆਪਾਂ ਕੱਟ ਕੇ, ਲਾਈਨਿੰਗ ਤੇ ਕੱਟ ਕੇ, ਨਿਸ਼ਾਨ ਲਗਾ ਕੇ ਲਾਈਨਿੰਗ ਤੇ ਫਿਰ ਆਪਾਂ। ਤੇ ਲੋ ਜੀ ਫਰੈਂਡ, ਸੂਟ ਆਪਣਾ ਕਟਿੰਗ ਹੋ ਗਿਆ, ਠੀਕ ਹੈ ਜੀ। ਸੂਟ ਵੀ ਆਪਾਂ ਨੇ ਕਟਿੰਗ ਕਰ ਲਿਆ, ਸਲਵਾਰ ਵੀ ਆਪਾਂ ਨੇ ਕਟਿੰਗ ਕਰ ਲਈ ਹੈ। ਇਹਨੂੰ ਆਪਾਂ ਨੇ ਪੇਸਟ ਵੀ ਕਰ ਲਿਆ ਤਾਂ ਕਿ ਆਪਾਂ ਨੂੰ ਕੱਚਾ ਕਰਨ ਦੇ ਵਿੱਚ ਟਾਈਮ ਨਾ ਲੱਗੇ। ਕਿਹੜੀ ਗਮ ਨਾਲ ਮੈਂ ਇਹਨੂੰ ਪੇਸਟ ਕੀਤਾ, ਆ ਦੇਖੋ ਹੈ ਨਾ, ਲਾਈਨਿੰਗ ਨੂੰ ਚਿਪਕਾਉਣ ਦਾ, ਲਗਾਉਣ ਦਾ ਤਰੀਕਾ ਮੈਂ ਤੁਹਾਨੂੰ ਦੱਸਿਆ, ਦੂਜੇ ਆਪਣੇ ਚੈਨਲ ਦੇ ਉੱਤੇ ਦੇਖ ਲਿਓ ਤੁਸੀਂ, ਠੀਕ ਹੈ ਜੀ। ਤੇ ਇਹਨੂੰ ਹੁਣ ਮੈਂ ਇੰਜ ਪਿਆ ਰਹਿਣ ਦੋ, ਫਿਰ ਇਹਨੂੰ ਬਾਅਦ ਚ ਮੈਂ ਸਟਿਚ ਕਰਾਂਗੀ। ਤੇ ਮੈਂ ਵਿੱਚੋਂ ਜਾ ਕੇ ਹਨਾ ਸਬਜ਼ੀ ਵੀ ਲੈ ਕੇ ਆਈ ਹਾਂ, ਮਟਰ ਮੈਨੇ ਕੱਢ ਲਏ ਨੇ, ਮਟਰ ਕੱਢ ਲਏ ਨੇ ਤੇ ਆਲੂ ਮਟਰਾਂ ਦੀ ਬਣਾਵਾਂਗੇ ਆਪਾਂ ਸਬਜ਼ੀ। ਪਾਣੀ ਵੀ ਮੈਨੇ ਗਰਮ ਲਾਤਾ ਰਮਨੀਤ ਦੇ ਡੈਡੀ ਦਾ। ਤੇ ਆਹ ਦੇਖੋ ਹੈ ਨਾ, ਆਹ ਦੇਖੋ ਇਹਨਾਂ ਨੇ ਦੇਖੋ ਕੀ ਗਾ ਦੇਖੋ ਹੈ ਨਾ, ਆਹ ਮੈਂ ਇੱਥੇ ਦੇਖੋ ਮਟਰ ਕੱਢੇ ਸੀਗੇ ਤੇ ਰਮਣੀ ਸ਼ੁਸ਼ੂ ਕਰੀ ਜਾਂਦਾ। ਇੱਥੇ ਮੈਂ ਰਮਨੀਤ ਦੇ ਡੈਡੀ ਦਾ ਪਾਣੀ ਲਾ ਤਾ ਕੇ ਹੁਣ ਨਹਾ ਲੈਣਗੇ ਹੁਣ। ਤੇ ਠੀਕ ਹੈ ਜੀ, ਤੇ ਹੁਣ ਆਪਾਂ ਕਰਦੇ ਅੱਜ ਦੇ ਬਲੌਗ the and. ਅਗਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਠੀਕ ਹੈ ਜੀ। Okay, tata, bye bye. Bye ਕਰਿਓ।
ਬਿਸਕੁਟ ਨਹੀਂ ਲੈ ਰਿਹਾ।
ਬਾਏ ਕਰੋ।
ਬਿਸਕੁਟ ਨਹੀਂ ਲੈ ਰਿਹਾ ਤੇ ਬਿਸਕੁਟ ਮੰਗਾ।
ਦੇ ਦੇ ਪੁੱਤ, ਦੇ ਦੇ, ਚੀਜ਼ੀ ਦੇ ਦੇ।
3 ਮੈਨੇ ਲੈਤੇ, 3 ਇਹਨੇ ਲੈਤੇ, 3 ਰੁਪਏ ਵਾਲਾ ਬਿਸਕੁਟ।
ਬਸ ਇਹ ਤਾਂ ਐਂ ਹੀ ਲੜੀ ਜਾਂਦੇ ਹੁੰਦੇ ਨੇ। ਤੇ ਚਲੋ ਜੀ, ਓਕੇ, ਟਾਟਾ, ਬਾਏ ਬਾਏ।